ਜੀ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹਾਂ ਜੀਰਾ ਦੇ ਵਿੱਚ ਪੰਨੂ ਬਟੀਕ। ਸੋ ਕੱਲ ਤੁਸੀਂ ਜਿਹੜੇ ਮੇਰਾ ਵਾਈਟ ਸੂਟ ਪਾਇਆ ਦੇਖਿਆ ਸੀ, ਅਚਾਨਕ ਐਮਰਜੈਂਸੀ ਸਾਨੂੰ ਉਹ ਸੂਟ ਸਟਿਚ ਕਰਾਉਣਾ ਪਿਆ ਸੀ, ਤਾਂ ਉਹ ਸੂਟ ਆ ਜਿਹੜਾ ਉਹ ਪੰਨੂ ਬੁਟੀਕ ਜੀਰਾ ਜਿਹੜੇ ਲੋਕਿਆਂ ਤੋਂ ਭੈਣ ਜੀ ਨੇ, ਤੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਵੀ ਕਰਾਂਗੇ। ਤੇ ਸੂਟ ਆ ਜਿਹੜੇ ਬਹੁਤ ਵਧੀਆ ਸਟਿਚਿੰਗ ਹੁੰਦੀ ਆ, ਨਾਲ ਆਪਾਂ ਪੁੱਛਾਂਗੇ ਕਿ ਬਾਹਰ ਵਾਸਤੇ ਸ਼ਿਪਿੰਗ ਵੀ ਕਰਦੇ ਆ ਜਾਂ ਨਹੀਂ ਕਰਦੇ। ਸੋ ਸਾਰੀ ਗੱਲਬਾਤ ਕਰਾਂਗੇ। ਕਾਫੀ ਸਾਰੇ ਇਹਨਾਂ ਦੇ ਵਰਕਰਸ ਰੱਖੇ ਹੋਏ ਨੇ। ਸੂਟ ਸਭ ਤੋਂ ਵੱਡੀ ਗੱਲ ਇਹ ਆ ਕਿ ਇਹ ਕਸਟਮਰ ਨੂੰ ਖਰਾਬ ਨਹੀਂ ਕਰਦੇ। ਤੇ ਉਸ ਤੋਂ ਤੁਹਾਨੂੰ ਖੁਸ਼ੀ ਦੀ ਗੱਲ ਦੱਸਾਂ ਕਿ ਇਹ ਭੈਣ ਮੇਰੇ ਫਰੈਂਡ ਨੇ, ਅਸੀਂ ਬਹੁਤ ਪੁਰਾਣੀ ਇੱਕ ਦੂਸਰੇ ਨੂੰ ਜਾਣਦੇ ਆ। ਸੋ ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ ਜੀ, ਕਿਸ ਤਰ੍ਹਾਂ ਬੁਟੀਕ ਦਾ ਕੰਮ ਚੱਲ ਰਿਹਾ?
ਬੁਟੀਕ ਦਾ ਸਾਡਾ ਬਹੁਤ ਵਧੀਆ ਕੰਮ ਚੱਲਦਾ ਪਿਆ। ਜੇ ਕੋਈ ਬਾਹਰ
ਸੋ ਮੈਂ ਬੱਚਿਆਂ ਨੂੰ ਕਹੂੰਗੀ ਇੱਕ ਮਿੰਟ ਲਈ ਮਸ਼ੀਨਾਂ ਰੋਕ ਦਿਓ ਪਲੀਜ਼। ਹਾਂਜੀ।
ਜਿਵੇਂ ਅਸੀਂ ਬਾਹਰ ਵੀ ਕਿਸੇ ਨੇ ਸੂਟ ਭੇਜਣੇ ਹੋਣ, ਅਸੀਂ ਸਟਿਚਿੰਗ ਵਧੀਆ ਕਰਦੇ ਹਾਂ, ਟਾਈਮ 'ਤੇ ਸਟਿਚਿੰਗ ਦਿੰਦੇ ਹਾਂ।
ਓਕੇ।
ਹਾਂਜੀ।
ਭੈਣ ਜੀ ਕਹਿੰਦੇ ਨੇ ਜੇ ਕੈਨੇਡਾ, ਅਮਰੀਕਾ, ਨਿਊਜ਼ੀਲੈਂਡ, ਆਸਟ੍ਰੇਲੀਆ ਤੁਸੀਂ ਕਿਤੇ ਵੀ ਕੱਪੜਾ ਸਟਿਚ ਕਰਵਾ ਕੇ ਸਾਡੇ ਤੋਂ ਮੰਗਵਾਉਣਾ ਚਾਹੁੰਦੇ ਹੋ ਤਾਂ ਅਸੀਂ ਟਾਈਮ ਟੂ ਟਾਈਮ ਜਿਹੜੀ ਸਰਵਿਸ ਦੇ ਰਹੇ ਹਾਂ ਲੋਕਾਂ ਨੂੰ, ਤੇ ਸੋ ਸਰਵਿਸ ਵੀ ਇਹਨਾਂ ਦੀ ਬਾਕਮਾਲ ਹੁੰਦੀ ਆ। ਜਿਸ ਤਰ੍ਹਾਂ ਦਾ ਵੀ ਤੁਸੀਂ ਡਿਜ਼ਾਈਨਿੰਗ ਭੈਣ ਜੀ ਹੋਰਾਂ ਨੂੰ ਸੈਂਡ ਕਰੋਗੇ, ਭੇਜੋਗੇ, ਉਸੇ ਤਰ੍ਹਾਂ ਦੀ ਤੁਹਾਡੀ ਜਿਹੜੀ ਡਰੈਸ ਆ ਉਹ ਤਿਆਰ ਹੋ ਕੇ ਤੁਹਾਨੂੰ ਭੇਜੀ ਜਾਵੇਗੀ। ਭੈਣ ਜੀ, ਮੈਨੂੰ ਅੱਜ ਵੀ ਯਾਦ ਆ ਕਿ ਜਦੋਂ ਇਹ ਪੰਨੂ ਬੁਟੀਕ ਖੁੱਲੀ ਖੁੱਲੀ ਸੀ ਹਨਾ, ਆਪਾਂ ਡਬਲ ਮਾਈਂਡਡ ਜੇ ਸੀ, ਪਤਾ ਨਹੀਂ ਕੰਮ ਚੱਲੂਗਾ ਜਾਂ ਨਹੀਂ ਨਾ ਚੱਲੂਗਾ।
ਹਾਂਜੀ ਹਾਂਜੀ। ਹਾਂਜੀ, ਹਾਂ, ਚੱਲੂ ਜਾਂ ਨਾ ਚੱਲੂ। ਹਾਂ।
ਇੱਕ ਪਿੰਡ ਚੋਂ ਆਣ ਕੇ ਸ਼ਹਿਰ ਦੇ ਵਿੱਚ ਸੈਟਿੰਗ ਕਰਨੀ ਬਹੁਤ ਡਿਫੀਕਲਟ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ। ਹਾਂਜੀ
ਤੇ ਮੈਨੂੰ ਅੱਜ ਵੀ ਯਾਦ ਆ ਕਿ ਆਪਾਂ ਪਰਦੇ ਪਾਏ ਹੋਏ ਸੀ ਹਨਾ।
ਹਾਂ। ਹਾਂਜੀ ਹਾਂਜੀ।
ਮੈਂ ਉਦੋਂ ਇੱਥੇ ਮੈਂ ਵੀ ਸਰਵਿਸ ਕਰਦੀ ਸੀ ਪ੍ਰਾਈਵੇਟ।
ਹਾਂ।
ਉਸ ਦੌਰਾਨ ਮੈਂ ਤੇ ਭੈਣ ਵੈਸੇ ਅਸੀਂ ਸਟਿਚਿੰਗ ਦਾ ਕੋਰਸ ਕਰਨ ਲੱਗੇ ਮਿਲੇ ਸੀ, ਤੇ ਉਸ ਤੋਂ ਬਾਅਦ ਅਸੀਂ ਇੱਕ ਬੜਾ ਵਧੀਆ ਫਰੈਂਡ ਦੀ ਤਰ੍ਹਾਂ ਸਾਡਾ ਰਿਸ਼ਤਾ, ਮੇਰੀ ਵੱਡੇ ਭੈਣ ਨੇ। ਤੇ ਸੋ ਭੈਣੇ, ਉਹਨਾਂ ਦਿਨਾਂ 'ਚ ਇਹ ਕੁਛ ਲੱਗਦਾ ਸੀ ਤੇ ਅੱਜ ਕੀ ਲੱਗ ਰਿਹਾ?
ਆ ਉਹਨਾਂ ਦਿਨਾਂ 'ਚ ਇਹ ਕੁਛ ਹੁਣ ਅੱਜ ਤਾਂ ਬਹੁਤ ਵਧੀਆ ਹੀ ਲੱਗਦਾ ਆਪਦਾ ਤਾਂ ਕਿ ਕਿਰਪਾ ਮਾਲਕ ਦੀ।
ਕਿਰਪਾ ਮਹਾਰਾਜ ਦੀ। ਮੰਥਲੀ ਕਿੰਨਾ ਕੁ ਕਮਾ ਲੈਂਦੇ ਹੋ?
ਹਾਂਜੀ। ਕਮਾਈ ਜੀ ਆਪਣੇ ਹਿਸਾਬ ਨਾਲ ਹੋ ਹੀ ਜਾਂਦੀ, ਬਚਤ ਬਥੇਰੀ ਹੋ ਜਾਂਦੀ।
ਹਾਂ, ਦੱਸਣਾ ਨਹੀਂ ਚਾਹੁੰਦੇ ਭੈਣ ਜੀ ਹਨਾ, ਕਿਉਂਕਿ ਜੇ ਦੱਸਤਾ ਤਾਂ ਲੋਕ ਕਹਿਣਗੇ ਵੀ ਪੰਨੂ ਬੁਟੀਕ ਵਾਲੇ ਇੰਨਾ ਪੈਸਾ ਛਾਪ ਰਹੇ ਨੇ।
ਹਾਂਜੀ, ਬਚਤ ਹੋ ਜਾਂਦੀ ਆ। ਹਾਂ। ਹਾਂ।
ਸੋ ਇਸ ਲਈ ਦੱਸਣ ਤੋਂ ਗੁਰੇਜ਼ ਕਰ ਲਿਆ। ਸੋ ਸਾਰੇ ਮੇਰੇ ਭੈਣਾਂ ਭਰਾਵਾਂ ਨੂੰ, ਖਾਸ ਕਰਕੇ ਜੀਰਾ ਤਹਿਸੀਲ ਦੇ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ ਜਿਹੜੇ ਸ਼ਹਿਰ ਤੋਂ ਸਟਿਚ ਕਰਾਉਂਦੇ ਆ, ਉਹਨਾਂ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਇੱਕ ਵਾਰ ਪੰਨੂ ਬੁਟੀਕ ਕਿਤੇ ਵਿਜ਼ਿਟ ਜ਼ਰੂਰ ਕਰੋ।
ਹਾਂਜੀ। ਹਾਂ।
ਇੱਕ ਵਾਰ ਇੱਕ ਡਰੈਸ ਜ਼ਰੂਰ ਇਹਨਾਂ ਤੋਂ ਸਿਲਾਈ ਕਰਾ ਕੇ ਦੇਖੋ। ਮੈਂ ਵਾਅਦਾ ਕਰਦੀ ਹਾਂ ਤੁਹਾਡੇ ਨਾਲ ਕਿ ਉਸ ਤੋਂ ਬਾਅਦ ਤੁਸੀਂ ਕਿਸੇ ਹੋਰ ਬੁਟੀਕ ਤੇ ਜਾਣਾ ਜਿਹੜਾ ਪਸੰਦ ਨਹੀਂ ਕਰੋਗੇ।
ਭੈਣ ਜੀ, ਇਹਦਾ ਐਡਰੈਸ ਦੇ ਦਿਓ ਤੁਸੀਂ। ਵੈਸੇ ਮੈਂ ਤਾਂ ਸਿੱਧਾ ਹੀ ਕਹਿ ਦੂੰਗੀ ਕਿ ਜਿਹੜਾ ਅੱਡਾ, ਅੱਡੇ ਦੀ ਬੈਕ ਸਾਈਡ ਜਿਹੜੀ ਗਲੀ।
ਹਾਂ, ਸੁਭਾਸ਼ ਕਲੋਨੀ।
ਹਾਂਜੀ, ਹਾਂ, ਮੇਨ ਗੱਲ ਆ ਜਿਹੜੀ ਸੁਭਾਸ਼ ਕਲੋਨੀ,
ਸੁਭਾਸ਼ ਕਲੋਨੀ। ਸੁਭਾਸ਼ ਕਲੋਨੀ, ਬੱਸ ਸਟੈਂਡ ਦੇ ਮਗਰ ਗੋਲ ਗੱਪਿਆਂ ਦੀ ਰੇਹੜੀ ਦੇ ਕੋਲੇ।
ਹਾਂ, ਬੱਸ ਸਟੈਂਡ ਦੇ ਮਗਰ ਗੋਲ ਗੱਪਿਆਂ ਵਾਲੀ ਰੇਹੜੀ ਕੋਲੇ ਸੁਭਾਸ਼ ਕਲੋਨੀ। ਸਭ ਤੋਂ ਵੱਡਾ ਫਾਇਦਾ ਇਹ ਹੈ ਵੀ ਜੇ ਬੀਬੀਆਂ ਨੂੰ ਭੁੱਖ ਲੱਗੇ ਤਾਂ ਉਹ ਵੀ ਸਰਵਿਸ ਨਾਲ ਹੀ ਪ੍ਰੋਵਾਈਡ ਕਰਵਾਈ ਗਈ ਆ ਕਿ ਆਣ ਕੇ ਤੁਸੀਂ ਉੱਥੇ ਗੋਲ ਗੱਪੇ ਛਕੋ। ਗੋਲ ਗੱਪੇ ਛਕਣ ਤੋਂ ਬਾਅਦ ਸਾਹਮਣੇ ਹੀ ਤੁਹਾਨੂੰ ਪੰਨੂ ਬੁਟੀਕ ਨਜ਼ਰ ਆਊਗੀ। ਪੰਨੂ ਬੁਟੀਕ ਤੇ ਆਣ ਕੇ ਤੁਸੀਂ ਵਿਜ਼ਿਟ ਕਰਨਾ। ਜਿਹੜੇ ਫੋਰਨ ਤੋਂ ਮੇਰੇ ਭੈਣ ਭਰਾ ਜੁੜੇ ਹੋਏ ਆ, ਉਹਨਾਂ ਨੂੰ ਅਸੀਂ ਜਿਹੜਾ ਭੈਣ ਜੀ ਦਾ ਕੰਟੈਕਟ ਨੰਬਰ ਆ, ਇਹ ਅਸੀਂ ਜ਼ਰੂਰ ਮੈਂਸ਼ਨ ਕਰਾਂਗੇ, ਵੀਡੀਓ ਦੇ ਉੱਪਰ ਵੀ ਮੈਂਸ਼ਨ ਕਰਾਂਗੇ। ਭੈਣ ਜੀ ਨੂੰ ਵੀ ਕਵਾਂਗੇ ਕਿ ਬੋਲ ਕੇ ਆਪਣਾ ਜਿਹੜਾ ਕੰਟੈਕਟ ਨੰਬਰ ਜ਼ਰੂਰ ਦੱਸਣ। ਸੋ ਇੱਕ ਵਾਰ ਇੱਥੇ ਵਿਜ਼ਿਟ ਕਰੋ, ਡਰੈਸ ਜਿਹੜੀ ਸਟਿਚ ਕਰਾਓ। ਮੈਂ ਵਾਅਦਾ ਕਰਦੀ ਹਾਂ ਕਿ ਤੁਸੀਂ ਫੇਰ ਪੱਕੇ ਕਸਟਮਰ ਪੰਨੂ ਬੁਟੀਕ ਦੇ ਹੀ ਬਣ ਜਾਓਗੇ। ਹਾਂਜੀ ਭੈਣ ਜੀ, ਕੰਟੈਕਟ ਨੰਬਰ ਮੈਂਸ਼ਨ ਕਰੋ
98140 06093।
ਜੀ। 06093। ਸੋ ਭੈਣ ਜੀ, ਅੱਛਾ, ਨਾਲ ਇੱਥੇ ਸਭ ਤੋਂ ਜ਼ਰੂਰੀ ਬੇਨਤੀ ਇਹ ਹੈ ਕਿ ਜਿਹੜੀਆਂ ਸਾਡੇ ਏਰੀਏ ਦੀਆਂ, ਖਾਸ ਕਰਕੇ ਜੀਰਾ, ਜੀਰੇ ਦੇ ਨਾਲ ਲੱਗਦੇ ਪਿੰਡਾਂ ਦੀਆਂ ਬੱਚੀਆਂ ਜਿਹੜੀਆਂ ਸਟਿਚਿੰਗ ਸਿੱਖਣੀ ਚਾਹੁੰਦੀਆਂ, ਉਹਨਾਂ ਕੁੜੀਆਂ ਨੂੰ ਖਾਸ ਤੌਰ ਤੇ ਇੱਥੇ ਟ੍ਰੇਨਿੰਗ ਦਾ ਪ੍ਰਬੰਧ ਕੀਤਾ ਗਿਆ।
ਕੁੜੀਆਂ ਨੂੰ ਟ੍ਰੇਨਿੰਗ ਵੀ ਹੀ ਦਿੱਤੀ ਜਾਂਦੀ ਆ।
ਉਹਨਾਂ ਨੂੰ ਜਿਹੜੀ ਸਟਿਚਿੰਗ ਸਿਖਾਈ ਜਾਂਦੀ ਆ। ਸੋ ਹੁਨਰ ਕੋਈ ਵੀ ਮਾੜਾ ਨਹੀਂ ਹੁੰਦਾ, ਹਾਲਾਤ ਪਤਾ ਨਹੀਂ ਕਿਸ ਤਰ੍ਹਾਂ ਦੇ ਹੁੰਦੇ ਆ। ਜੇਕਰ ਤੁਸੀਂ ਲਾਈਫ ਦੇ ਵਿੱਚ ਕੁਝ ਸਿੱਖੇ ਹੋਏ ਆ ਤਾਂ ਘਰੇ ਬਹਿ ਕੇ ਵੀ ਕਈ ਵਾਰੀ ਹਾਲਾਤਾਂ ਦੇ ਨਾਲ ਸਾਹਮਣਾ ਕਰਦਿਆਂ ਹੋਇਆਂ ਵੀ ਸਾਨੂੰ ਇਨਕਮ ਸੋਰਸ ਦਾ ਕੋਈ ਨਾ ਕੋਈ ਸਾਧਨ ਹੈ ਜਿਹੜਾ ਘਰ 'ਚ ਅਸੀਂ ਚਾਹੁੰਦੇ ਹਾਂ ਕਿ ਪ੍ਰੋਵਾਈਡ ਹੋ ਸਕੇ। ਸੋ ਭੈਣ ਹੁਰੀ ਵੀ ਇਸੇ ਤਰ੍ਹਾਂ ਦੇ ਹਾਲਾਤਾਂ 'ਚੋਂ ਨਿਕਲ ਕੇ ਬਾਹਰ ਆਈ ਨੇ ਤੇ ਅੱਜ ਬਾਬੇ ਨਾਨਕ ਦੀ ਕਿਰਪਾ, ਦੋਨੋਂ ਬੱਚੇ ਆ ਜਿਹੜੇ ਦੋਨੋਂ ਫੋਰਨ ਦੇ ਵਿੱਚ ਸੈੱਟ ਆ, ਪਰ ਉਹਦੇ ਪਿੱਛੇ ਇੱਕ ਮਾਂ ਦਾ ਬਹੁਤ ਵੱਡਾ ਜਿਹੜਾ ਸਟਰਗਲ ਰਿਹਾ, ਇੱਕ ਬਾਪ ਦਾ ਬਹੁਤ ਵੱਡਾ ਸਟਰਗਲ ਰਿਹਾ। ਉਹ ਮੈਂ ਜਾਣਦੀ ਆ ਕਿ ਭੈਣ ਹੋਰਾਂ ਨੇ ਕਿਹੜੇ ਕਿਹੜਾ ਸਮਾਂ ਹੰਢਾਇਆ। ਸੇਮ ਮੇਰੇ ਤਰ੍ਹਾਂ ਇਹਨਾਂ ਨੇ ਵੀ ਕਾਫੀ ਦੁਖਾਂਤ ਜਿਹੜਾ ਸਮੇਂ ਨੂੰ ਹੰਢਾਇਆ, ਕਹਿੰਦੇ ਰਾਹਾਂ ਨੂੰ ਚੀਰ ਕੇ ਅੱਗੇ ਮੰਜ਼ਿਲਾਂ ਸਰ ਕੀਤੀਆਂ ਨੇ। ਸੋ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੀਰੇ ਇਲਾਕੇ ਦੇ ਨੇੜੇ ਤੇੜੇ ਦੇ ਜਿਹੜਾ ਇੱਕ ਸੇਵਾ ਦਾ ਮੌਕਾ ਇਸ ਭੈਣ ਹੋਰਾਂ ਨੂੰ ਜ਼ਰੂਰ ਦਿਓ। ਧੰਨਵਾਦ।